ਮੈਂਬਰ ਦਾ ਧੰਨਵਾਦ ਆ ਕਰਦਾ ਤੇ ਨਾਲ ਹੀ ਉਹਨਾਂ ਦਾ welcome ਕਰਦਾ ਕਿ ਤੁਸੀਂ ਸਾਡੇ ਇਸ ਛੋਟੇ ਜਿਹੇ ਪ੍ਰੋਗਰਾਮ ਦਾ ਜਿਹੜਾ ਹੌਸਲਾ ਅਫਜ਼ਾਈ ਕਰਨ ਲਈ ਆਏ, ਇਹਦੀ ਰੌਣਕ ਵਧਾਉਣ ਲਈ ਆਏ। ਥੋੜ੍ਹੀ ਜਿਹੀ ਜਾਣਕਾਰੀ ਦੇਵਾਂ ਕਿ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਬੜੀ ਮੁਸ਼ਕਲ ਨਾਲ ਪੈਂਦੀਆਂ ਨੇ, ਪ੍ਰਾਪਤੀ ਬੜੀ ਔਖੀ ਹੁੰਦੀ। ਅਸੀਂ ਅੱਜ ਹੀ ਜਦੋਂ ਸਵੇਰੇ ਕੰਮ ਕਰ ਰਹੇ ਸੀ ਨਾ, ਕਿਸੇ ਨੇ ਆਣ ਕੇ ਕਿਹਾ ਜੀ ਤੁਸੀਂ ਤੇ ਚੇਅਰਮੈਨ ਸੀ, ਇਹ ਕਿਹੜੇ ਹਾਲਾਤ ਨੇ। ਕੁਝ ਪ੍ਰਾਪਤੀਆਂ ਐਸੀਆਂ ਨੇ ਜਿਹਦੇ ਲਈ ਮਿਹਨਤ ਕਰਨੀ ਪੈਂਦੀ ਹੈ। ਇਸ ਲਈ ਇਹ ਸੁਸਾਇਟੀ ਜਿਹੜੀ ਆ ਸਾਡੀ ਨਹੀਂ, ਤੁਹਾਡੀ ਹੈ। ਇਹ ਉਹਨਾਂ ਲੋੜਵੰਦ ਪਰਿਵਾਰਾਂ ਦੀ ਸੁਸਾਇਟੀ ਹੈ ਜਿਨ੍ਹਾਂ ਨੂੰ ਲੋੜ ਹੈ। ਪਰ ਸਭ ਤੋਂ ਵੱਡੀ ਗੱਲ, ਨਾ ਇਹ ਸੁਸਾਇਟੀ ਧਰਮ ਹੈ, ਨਾ ਜਾਤ ਹੈ, ਨਾ ਮਜ਼ਹਬ। ਸਭ ਤੋਂ ਵੱਡੀ ਜਾਤ ਕੀ ਹੈ? ਜਾਤ ਮਾਨਵਤਾ। ਔਰ ਜਿਹੜੇ ਜੀਵ ਮਾਨਵਤਾ ਨੂੰ ਪਿਆਰ ਕਰਦੇ ਆ ਨਾ, ਉਹਦੀ ਜਾਤ ਨਹੀਂ ਹੁੰਦੀ। ਸੋਚਣਾ ਕਦੇ, ਲੋੜਵੰਦ ਦੀ ਜੇਬ ਦੇ ਵਿੱਚ ਪੈਸਾ ਨਹੀਂ, ਪੀਪੇ ਦੇ ਵਿੱਚ ਆਟਾ ਨਹੀਂ, ਤੇ ਜਾ ਕੇ ਚਰਚਾ ਕਿਹਦੀ ਕਰਨੀ?
ਸਾਥੀਆ ਵੇ, ਬੀਤੇ ਵੇਲੇ ਨੂੰ ਫੇਰ ਪਛਤਾਏਗਾ ਤੂੰ। ਇਹ ਵੇਲਾ ਤੇਰੇ ਹੱਥ ਨਹੀਂ ਆਉਣਾ, ਤੂੰ ਕਿਸ ਨੂੰ ਹੱਸ ਕੇ ਦਿਖਾਏਗਾ ਤੂੰ। ਜਦੋਂ ਭਿੱਖੀਆ ਨੇੜੇ ਆਵੇ, ਉਦੋਂ ਜ਼ੋਰ ਬਥੇਰਾ ਲਾਵੇ। ਜਦੋਂ ਭਿੱਖੀਆ ਨੇੜੇ ਆਵੇ, ਉਦੋਂ ਜ਼ੋਰ ਬਥੇਰਾ ਲਾਵੇ। ਸਾਰਾ ਸਾਲ ਬੇਅਰਥ ਗਵਾਵੇ ਤੇ ਸਮਝੋ ਪਾਸ ਹੋਣਾ ਮੁਸ਼ਕਲ ਹੈ।
ਪੌਦੇ ਜ਼ਰੂਰ ਲਗਾਓ। ਬਹੁਤ ਵੱਡੀ ਤਰਾਸਦੀ ਸਾਡੇ ਵਾਤਾਵਰਨ ਲਈ ਆ, ਗਰਮੀ ਵੱਧ ਰਹੀ ਆ, ਵਾਤਾਵਰਨ ਵਿੱਚ ਚੇਂਜ ਆ ਰਹੀ ਹੈ ਗਲੋਬਲ ਵਾਰਮਿੰਗ ਤੋਂ। ਇਸ ਦੇ ਨਾਲ ਨਾਲ ਇੱਕ ਸਿੱਖਿਆ ਤੇ ਮੈਡੀਕਲ, ਇਹ ਸਾਡੇ ਥੰਮ ਨੇ। ਇਹਦੇ ਤੇ ਜਿੰਨਾ ਕੰਮ ਕੀਤਾ ਜਾ ਸਕਦਾ ਅਸੀਂ ਕਰਨਾ ਆ, ਕਿਉਂਕਿ ਇਹਨਾਂ ਚੀਜ਼ਾਂ ਨੂੰ ਅਸੀਂ ਅੱਗੇ ਲੈ ਕੇ ਜਾਗੇ ਤਾਂ ਅਸੀਂ ਆਪਣੇ ਤੰਦਰੁਸਤ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, thank you.
Help ਕਰਨੀ ਚਾਹੀਦੀ ਆ। ਇਸੇ ਤਰ੍ਹਾਂ ਹੀ ਇੱਕ ਵਿਦਿਆਰਥੀ ਕਹਿੰਦਾ ਕਿ ਮੇਰਾ ਅਧਿਆਪਕ ਕਿੱਦਾਂ ਦਾ ਹੋਵੇ, ਉਹਦੇ ਵਿੱਚ ਕਿਹੜੇ ਕਿਹੜੇ ਗੁਣ ਹੋਣੇ ਚਾਹੀਦੇ ਆ। ਤੇ ਉਹ ਇੱਕ ਵਿਦਿਆਰਥੀ ਨੇ ਆਪਣੀ ਕਲਪਨਾ ਲਿਖੀ ਆ, ਕਿਸ ਤਰ੍ਹਾਂ ਦਾ ਮੇਰਾ ਅਧਿਆਪਕ ਹੋਵੇ। ਕਹਿੰਦਾ, ਘੱਲੇ ਰੱਬ ਫਰਿਸ਼ਤਾ ਕੋਈ, ਘੱਲੇ ਰੱਬ ਫਰਿਸ਼ਤਾ ਕੋਈ, ਜਿਸ ਦੀ ਵਧੀਆ ਆਦਤ ਹੋਵੇ।
ਪੂਰਾ ਗੁਰੂ ਉਪਦੇਸ਼ੀ ਹੋਵੇ, ਦੇਖਣ ਵਿੱਚ ਭਾਵੇਂ ਦੇਸੀ ਹੋਵੇ। ਘੱਲੇ ਰੱਬ ਫਰਿਸ਼ਤਾ ਕੋਈ ਜਿਸ ਦੀ ਵਧੀਆ ਆਦਤ ਹੋਵੇ। ਪੂਰਾ ਗੁਰੂ ਉਪਦੇਸ਼ੀ ਹੋਵੇ, ਦੇਖਣ ਵਿੱਚ ਭਾਵੇਂ ਦੇਸੀ ਹੋਵੇ। ਮੇਰੀ ਹਰ ਗਲਤੀ ਨੂੰ ਫੜ ਲਵੇ, ਮੇਰੀ ਹਰ ਇੱਕ ਗਲਤੀ ਨੂੰ ਫੜ ਲਵੇ, ਜਿਵੇਂ ਮੇਰਾ ਉਹ ਭੇਤੀ ਹੋਵੇ। ਉਹ ਮੇਰੀ ਜਮਾਤ ਦਾ ਵਾਲੀ ਹੋਵੇ। ਵਾਲੀ ਮਤਲਬ ਮੇਰੀ ਜਮਾਤ ਦਾ ਪਾਲਣ ਪੋਸ਼ਣ ਕਰਨ ਵਾਲਾ ਹੋਵੇ। ਉਹ ਮੇਰੀ ਜਮਾਤ ਦਾ ਵਾਲੀ ਹੋਵੇ, ਜਿਵੇਂ ਬਾਗਾਂ ਦਾ ਮਾਲੀ ਹੋਵੇ। ਵਿੱਦਿਆ ਦਾ ਉਹ ਭੇਤ ਚੜਾਵੇ, ਵਿੱਦਿਆ ਦਾ ਉਹ ਪੇਚ ਚੜਾਵੇ, ਸਭ ਦੇ ਮੂੰਹ ਤੇ ਲਾਲੀ ਹੋਵੇ। ਤੁਹਾਡੀ ਮੈਂ ਤਕਦੀਰ ਬਦਲ ਦੂੰ। ਅਧਿਆਪਕ ਕਹਿੰਦੇ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜਿਹੜਾ ਕਹੇ ਕਿ ਵਿਦਿਆਰਥੀ ਨੂੰ ਕਹੇ ਕਿ ਹਾਂਜੀ, ਮੈਂ ਤੁਹਾਡੀ ਤਕਦੀਰ ਬਦਲ ਦੇਵਾਂਗਾ, ਪੜ੍ਹਾ ਕੇ ਆਪਣੇ ਅੰਦਰ ਜਿਹੜਾ ਗਿਆਨ ਆ ਉਹ ਬੱਚਿਆਂ ਦੇ ਸਾਹਮਣੇ ਪੇਸ਼ ਕਰੇ। ਤੁਹਾਡੀ ਮੈਂ ਤਕਦੀਰ ਬਦਲ ਦੂੰ, ਸੱਚੇ ਮਨ ਦਾ ਸੱਚੇ ਮਨੋਂ ਕਹਿੰਦਾ ਹੋਵੇ, ਸਾਡੇ ਮਨ ਦੀ ਮੈਲ ਇਉਂ ਲਾਹ ਦੇ ਜਿਵੇਂ ਧੋਬੀ ਕੋਈ ਕੱਪੜੇ ਨੂੰ ਧੋਂਦਾ ਹੋਵੇ। ਘੱਲੇ ਰੱਬ ਫਰਿਸ਼ਤਾ ਕੋਈ ਐਦਾਂ ਦਾ ਮੇਰਾ ਅਧਿਆਪਕ ਹੋਵੇ, ਘੱਲੇ ਰੱਬ ਫਰਿਸ਼ਤਾ ਕੋਈ ਇਸ ਤਰ੍ਹਾਂ ਦਾ ਮੇਰਾ ਕੋਈ ਅਧਿਆਪਕ ਹੋਵੇ। ਸੋ ਸਾਡੇ ਜਿੰਨੇ ਵੀ ਅਧਿਆਪਕ ਬੈਠੇ ਹੋਏ ਆ, ਸਾਨੂੰ ਚਾਹੀਦਾ ਕਿ ਆਪਣੇ ਅੰਦਰ ਐਦਾਂ ਦੀ ਕੁਆਲਿਟੀ, ਐਦਾਂ ਦੀਆਂ ਕੁਆਲਿਟੀਆਂ ਡਿਵੈਲਪ ਕਰੀਏ ਜਿਹਦੇ ਨਾਲ ਬੱਚੇ ਸਾਡੇ ਵੱਲ ਅਟਰੈਕਟ ਹੋਣ, ਆਉਣ, ਸਾਡੇ ਕੋਲ ਸਿੱਖਣ। ਸੋ ਸਾਡੇ ਐਜੂਕੇਸ਼ਨ ਡਿਪਾਰਟਮੈਂਟ 'ਚ ਕਾਫੀ ਸ਼ਾਈਨਿੰਗ ਸਟਾਰ ਟੀਚਰ ਹੈਗੇ ਆ ਜਿਹੜੇ ਵਿਦਿਆਰਥੀਆਂ ਦਾ ਆਲ ਓਵਰ ਡਿਵੈਲਪਮੈਂਟ ਕਰਦੇ ਆ, ਸੋਸ਼ਲ ਵੈਲ ਸੋਸ਼ਲ, ਮੈਂਟਲੀ ਔਰ ਫਿਜ਼ੀਕਲ ਡਿਵੈਲਪਮੈਂਟ ਕਰਦੇ ਰਹਿੰਦੇ ਸਮੇਂ-ਸਮੇਂ ਅਨੁਸਾਰ। ਸਾਨੂੰ ਵੀ ਆਪਣੇ ਅੰਦਰ ਅਜਿਹੇ ਗੁਣ ਭਰਪੂਰ ਕਰਨੇ ਚਾਹੀਦੇ ਆ। ਇਸ ਤੋਂ ਅੱਗੇ।
ਹੱਥ ਖੜਾ ਕਰੋ ਜਿਹਨੇ ਦੇਵਤੇ ਦੇਖੇ ਹੋਣ। ਨਹੀਂ ਦੇਖੇ? ਇਹੋ ਜਿਹੀਆਂ ਰੂਹਾਂ ਦੇਵਤੇ ਨੇ ਜਿਹੜੇ ਸਮਾਜ ਲਈ ਚਿੰਤਾ ਕਰਦੇ ਆ, ਲੋੜਵੰਦਾਂ ਦੀ ਸਹਾਇਤਾ ਕਰਦੇ ਆ। ਇਹ ਨੇਕ ਤੇ ਪਾਕ ਰੂਹਾਂ ਜਿਹੜੀਆਂ ਹੁੰਦੀਆਂ, ਇਹੋ ਹੀ ਦੇਵਤੇ ਹੁੰਦੇ। ਠੀਕ ਹੈ ਜੀ, ਜ਼ੋਰਦਾਰ ਤਾੜੀਆਂ ਵੀਰਾਂ ਦੇ ਲਈ। ਰਜੇਸ਼ ਬੱਬੀ ਜੀ ਬੜੇ ਸੋਸ਼ਲ ਐਕਟੀਵਿਟੀ ਨਾਲ ਇਹਨਾਂ ਦਾ ਬਹੁਤ ਵੱਡਾ ਨਾਂ ਆ ਔਰ ਬੁੱਧੀਜੀਵੀ ਨਾ ਔਰ ਬਹੁਤ ਵੱਡੇ ਲੇਖਕ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਦਾ। Thank you.
ਔਰ ਉਹਨਾਂ ਦੇ ਸੰਪਰਕ ਵਿੱਚ ਆਪਾਂ ਆਏ ਆ ਔਰ ਬਹੁਤ ਹੀ ਉਹ ਵਧੀਆ ਸ਼ਖਸੀਅਤ ਆ ਉਹਨਾਂ ਦੀ, ਔਰ ਮਾਣ ਮਹਿਸੂਸ ਕਰਦੇ ਹਾਂ ਅੱਜ, ਧੰਨਵਾਦੀ ਵੀ ਆ ਕਿ ਸਾਨੂੰ ਅੱਜ ਦੇ ਪ੍ਰੋਗਰਾਮ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ, ਸਾਨੂੰ ਸੱਦਾ ਮਿਲਿਆ ਔਰ ਬੜਾ ਆਪਣੇ ਆਪ ਦੇ ਵਿੱਚ ਮਾਣ ਮਹਿਸੂਸ ਕੀਤਾ ਸੀ। ਮੇਰੇ ਨਾਲ ਮੇਰੇ ਸਾਥੀ ਕੋਟਲਾ ਬਾਬਾ ਤੋਂ ਭਾਜੀ ਉਹਨਾਂ ਦੇ ਨਾਲ ਹੀ ਟੀਚ ਕਰਦੇ ਨੇ ਸਰਦਾਰ ਜਗਤਾਰ ਸਿੰਘ ਜੀ, ਔਰ ਸਾਡੇ ਸੈਂਟਰ ਹੈਡ ਟੀਚਰ ਸਰਦਾਰ ਰਛਪਾਲ ਸਿੰਘ ਜੀ ਚੈਨੇਵਾਲ ਧਿਆਨਪੁਰ ਤੋਂ, ਉਹ ਵੀ ਨਾਲ ਮੇਰੇ ਨਾਲ ਆਏ ਨੇ। ਗਗਨ ਜੀ ਹੁਣੇ-ਹੁਣੇ ਬੋਲ ਕੇ ਗਏ ਨੇ। ਔਰ ਮੇਰੇ ਨਾਲ ਮੇਰੇ ਵੀਰ ਮੇਰੇ ਪਿੰਡ ਤੋਂ ਹੀ ਭਾਗੋਵਾਲ ਤੋਂ ਸਰਦਾਰ ਪਲਵਿੰਦਰ ਸਿੰਘ ਜੀ ਈਟੀਟੀ ਟੀਚਰ ਨੇ ਬਟਾਲਾ ਟੂ ਬਲਾਕ ਦੇ ਵਿੱਚ। ਜਿਵੇਂ ਕਿ ਇੱਥੇ ਗੱਲਬਾਤ ਹੋ ਰਹੀ ਹੈ ਅਧਿਆਪਕ ਸਨਮਾਨ ਦੀ, ਅਧਿਆਪਕ ਇੱਕ ਸਿਰਫ ਬੱਚਿਆਂ ਨੂੰ ਨਹੀਂ ਪੜ੍ਹਾਉਂਦਾ, ਉਹ ਇੱਕ ਸਮਾਜ ਲਈ ਵੀ ਰਾਹ ਦਸੇਰਾ ਹੁੰਦਾ।
ਔਰ ਉਹ ਆਪਣਾ ਸਰਦਾ ਬਣਦਾ ਉਹ ਵੀ ਹੈ, ਕਿਉਂਕਿ ਸਰਕਾਰੀ ਸਹੂਲਤਾਂ ਦੇ ਨਾਲ ਸਕੂਲ ਨਹੀਂ ਚੱਲਦਾ, ਉਹਨੂੰ ਆਪਣੀ ਜੇਬ ਚੋਂ ਪੈਸਾ ਖਰਚ ਕਰਨਾ ਪੈਂਦਾ। ਜਿਸ ਤਰ੍ਹਾਂ ਸਾਡੇ ਭਾਈ ਦਵਿੰਦਰ ਜੀ ਕਹਿ ਕੇ ਗਏ ਆ ਕਿ ਉਸੇ ਤਰ੍ਹਾਂ ਜਿਸ ਤਰ੍ਹਾਂ ਅਸੀਂ ਆਪਾਂ ਘਰ ਚਲਾਉਂਦੇ ਆ ਨਾ, ਉਸੇ ਤਰ੍ਹਾਂ ਹੀ ਅਧਿਆਪਕ ਨੂੰ ਸਕੂਲ ਚਲਾਉਣਾ ਪੈਂਦਾ, ਉਹਨਾਂ ਬੱਚਿਆਂ ਦੀ ਮਦਦ ਕਰਨੀ ਪੈਂਦੀ ਆ। ਔਰ ਇੱਕ ਬੜੀ ਵੱਡੀ ਗੱਲ ਹੈ। ਔਰ ਹਮੇਸ਼ਾ ਹੀ ਆਪਾਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ, ਭਾਜੀ ਦਰਸ਼ਨ ਲਾਲ ਜੀ ਨੂੰ, ਭਾਜੀ ਜੀਤਰਾਜ ਜੀ ਨੂੰ, ਕਿ ਤੁਸੀਂ ਸਾਨੂੰ ਮਾਣ ਬਖਸ਼ਿਆ, ਇੱਥੇ ਸੱਦਿਆ, ਅਸੀਂ ਤੁਹਾਡੇ ਨਾਲ ਹਿੱਸਾ ਬਣੇ ਆ ਔਰ ਅਗਾਂਹ ਇਨ ਫਿਊਚਰ ਵੀ ਅਸੀਂ ਤੁਹਾਡੇ ਨਾਲ ਹੀ ਰਵਾਂਗੇ ਜੀ। ਸੋ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਮੈਂ ਆਪ ਸਭ ਦਾ ਦੁਬਾਰਾ ਤੋਂ ਧੰਨਵਾਦ ਕਰਦਾ ਜੀ। ਧੰਨਵਾਦ ਜੀ।
ਚੜਾਉਣਾ ਪੈਂਦਾ ਤੇ ਉਸ ਦੇ ਪਰਿਵਾਰ ਨੂੰ ਪਤਾ ਹੁੰਦਾ ਵੀ ਕਿਵੇਂ ਅਰੇਂਜ ਕਰਨਾ, ਪਰ ਅਸੀਂ ਉਹ ਬੱਚੇ ਅਡਾਪਟ ਕਰਕੇ ਉਹਨਾਂ ਨੂੰ ਹਰ ਮਹੀਨੇ ਮੁਫਤ ਦੇ ਵਿੱਚ ਜਿਹੜਾ ਬਲੱਡ ਪ੍ਰੋਵਾਈਡ ਕਰਵਾਈਦਾ। ਸੋ ਸੰਸਥਾ ਨੂੰ ਚੱਲਦਿਆਂ ਅੱਜ ਦਸ ਸਾਲ ਪੂਰੇ ਹੋ ਚੁੱਕੇ ਆ। ਇਹ ਦਸਾਂ ਸਾਲਾਂ 'ਚ ਤੁਹਾਡੇ ਵੱਲੋਂ ਬਹੁਤ ਪਿਆਰ ਮਿਲਿਆ, ਇੰਨਾ ਕੁ ਪਿਆਰ ਮਿਲਿਆ ਕਿ ਨੈਸ਼ਨਲ ਨੈਸ਼ਨਲ ਕੀ ਇੰਟਰਨੈਸ਼ਨਲ ਲੈਵਲ ਦੇ ਉੱਤੇ ਦੋ ਹਜ਼ਾਰ ਉੱਨੀ ਦੇ ਵਿੱਚ ਨਾਸਾ ਤੇ ਇਸਰੋ ਵੱਲੋਂ ਕਰਵਾਏ ਗਏ ਸਾਂਝੇ ਪ੍ਰੋਗਰਾਮ ਦੇ ਵਿੱਚ ਸਾਡੀ ਸੰਸਥਾ ਨੂੰ ਮਾਣ ਪ੍ਰਾਪਤ ਹੋਇਆ। ਸੋ ਇਹ ਸਾਰਾ ਕੁਝ ਤੁਹਾਡੇ ਸਹਿਯੋਗ ਦੇ ਨਾਲ ਹੈ ਔਰ ਤੁਹਾਡੇ ਭਰਾਵਾਂ ਦੇ ਨਾਲ ਹੈ। ਬਹੁਤਾ ਕੁਝ ਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਧੰਨਵਾਦ। ਦਵਿੰਦਰਜੀਤ ਸਿੰਘ।
ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਅਧਿਆਪਕ ਸਾਥੀਓ ਤੇ ਮੰਚ ਤੇ ਬੈਠੇ ਸਾਰੇ ਹੀ ਸੁਸਾਇਟੀ ਮੈਂਬਰ ਸਾਹਿਬਾਨ ਜੀ ਦਾ ਆਪਾਂ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਇੰਜ ਲੱਗ ਰਿਹਾ ਹੈ ਜਿੱਦਾਂ ਕਿਤੇ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਹੁੰਦਾ, ਸਿਰਫ ਥੋੜੀ ਜਿਹੀ ਗਰਮੀ ਮਹਿਸੂਸ ਹੁੰਦੀ ਪਈ ਹੈ। ਕਹਿੰਦੇ ਕਿ ਜੇ ਅਸੀਂ ਆਪਣੇ ਲਈ ਦੋ ਮਿੰਟ ਵੀ ਨਹੀਂ ਨਾ ਕੱਢ ਸਕਦੇ, ਦੋ ਘੰਟੇ ਵੀ ਨਹੀਂ ਨਾ ਕੱਢ ਸਕਦੇ, ਸਾਨੂੰ ਇਨਸਾਨੀ ਜੀਵਨ ਜਿਹੜਾ ਆਉਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਇੱਥੇ ਜਿੰਨੇ ਵੀ ਆਪਾਂ ਅਧਿਆਪਕ ਸਾਹਿਬਾਨ ਬੁਲਾਏ ਨੇ ਜਾਂ ਜਿੰਨੇ ਵੀ ਸੁਸਾਇਟੀ ਦੇ ਪਤਵੰਤੇ ਔਰ ਪਿੰਡ ਦੇ ਪਤਵੰਤੇ ਸੱਜਣ ਬੁਲਾਏ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਸੁਸਾਇਟੀ ਦੇ ਜਿੰਨੇ ਵੀ ਕੰਮ ਨੇ ਉਹ ਸਾਰੇ ਹੀ ਸਾਡੇ ਭੈਣ ਭਰਾਵਾਂ ਨੇ ਗਿਣ ਕੇ ਦੱਸ ਦਿੱਤੇ ਨੇ। ਆਪਾਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਸਮਾਂ ਜ਼ਿਆਦਾ ਹੁੰਦਾ ਪਿਆ ਤੇ ਸਾਡਾ ਧਿਆਨ ਵੀ ਤੁਹਾਡੇ ਵੱਲ ਹੈ ਕਿ ਜਿਸ ਕੰਮ ਲਈ ਅਸੀਂ ਬੁਲਾਇਆ ਉਸ ਕੰਮ ਨੂੰ ਆਪਾਂ ਨੇਪਰੇ ਚਾੜੀਏ, ਕਿਉਂਕਿ ਸਾਡੇ ਅਧਿਆਪਕ ਬਹੁਤ ਵਧੀਆ ਸਕੂਲਾਂ ਦੇ ਵਿੱਚ ਕੰਮ ਕਰਦੇ ਆ। ਦੇਖਣ 'ਚ ਇਹ ਆਇਆ ਕਿ ਪੋਲੀਟੀਕਲ ਤਾਕਤਾਂ ਕਾਰਨ ਸੰਜੀਵ ਤੁਲੀ ਜੀ ਸਟੇਟ ਅਵਾਰਡੀ ਪਹੁੰਚੇ ਨੇ ਔਰ ਅੱਜ ਹੀ ਉਹਨਾਂ ਦਾ ਇੱਕ ਇੱਕ ਤੇ ਉਹ ਸਟੇਟ ਅਵਾਰਡ ਲਿਆ ਦੋ ਹਜ਼ਾਰ ਚੌਵੀ ਪੰਜ ਤਰੀਕ ਨੂੰ ਸਤੰਬਰ ਨੂੰ, ਔਰ ਅੱਜ ਨਾਲ ਹੀ ਉਹਨਾਂ ਦਾ ਜਨਮ ਦਿਨ ਹੈ। ਇੱਕ ਵਾਰੀ ਉਹਨਾਂ ਦੀ ਕਲੈਪਿੰਗ ਕਰ ਦਿਓ। ਉਹਨਾਂ ਦੱਸਿਆ ਨਹੀਂ ਮੈਨੂੰ, ਪਰ ਮੈਂ ਫੇਸਬੁੱਕ ਤੇ ਵੇਖ ਲਿਆ ਵੀ ਅੱਜ ਬਰਥਡੇ ਵੀ ਨਾਲ ਹੀ ਹੈ। ਅਸੀਂ ਤੁਹਾਡਾ ਬਰਥਡੇ ਅੱਜ ਇੱਥੇ ਹੀ ਮਨਾਤਾ ਵਾ, ਠੀਕ ਹੈ ਜੀ। ਤੋ ਸਾਰੇ ਵੀਰਾਂ ਦਾ, ਭੈਣਾਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ welcome ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਇੱਕ ਪ੍ਰਧਾਨ ਸਾਹਿਬ ਵੱਲੋਂ ਔਰ ਚੇਅਰਮੈਨ ਸਾਹਿਬ ਵੱਲੋਂ ਬੇਨਤੀ ਹੈ ਵੀ ਸਨਮਾਨਿਤ ਹੋਣ ਤੋਂ ਬਾਅਦ ਕੋਈ ਵੀ ਮੇਰਾ ਭੈਣ ਭਰਾ ਖਾਣਾ ਖਾਧੇ ਬਿਨਾਂ ਨਾ ਜਾਵੇ, ਕਿਉਂਕਿ ਰੋਟੀ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ, ਜੋ ਵੀ।
ਜਾਗਦੇ ਰਹੇ ਤਾਂ ਤਕਦੀਰਾਂ ਬਦਲ ਜਾਣਗੀਆਂ, ਸੁੱਤੇ ਰਹੇ ਤਾਂ ਕਾਫਲੇ ਲੁੱਟੇ ਜਾਣਗੇ। ਕੱਲਾ ਅੱਖਾਂ ਦਾ ਜਾਗਣਾ ਜਾਗਣਾ ਨਹੀਂ ਹੁੰਦਾ, ਦਿਲ ਤੇ ਦਿਮਾਗ ਤੋਂ ਜਾਗਣ ਦੀ ਲੋੜ ਹੈ। ਤੇ ਜਿੰਨੇ ਵੀ ਇੱਥੇ ਕਰੀਬ ਸਾਰੇ ਸਾਥੀ ਸਾਹਿਬਾਨ ਬੈਠੇ ਆ, ਮੈਨੂੰ ਲੱਗਦਾ ਜਾਗਦੀਆਂ ਜ਼ਮੀਰਾਂ ਵਾਲਿਆ, ਜ਼ੋਰਦਾਰ ਤਾੜੀਆਂ ਆਪਣੇ ਨਾਂ ਤੇ, ਪ੍ਰਧਾਨਗੀ ਮੰਡਲ ਦੇ ਜਿਹੜੇ ਸਾਹਿਬ ਮੁੱਖ ਸਾਹਿਬਾਨ ਤੇ ਬਾਕੀ ਮੈਂਬਰ ਸਾਹਿਬ, ਉਹਨਾਂ ਲਈ ਨਾਂ ਤੇ ਤਾੜੀਆਂ ਮਾਰ ਦਿਓ। ਤੇ It's a great honor for me to say something just over here in front of you. And first of all, I would like to introduce myself. My name is Sanjeev Kumar. I am working as a computer faculty at Government Senior Secondary Smart School, Kalanaur. ਸਭ ਤੋਂ ਪਹਿਲਾਂ ਮੈਂ ਇੱਕ ਗੱਲ ਦੱਸਦਾ ਕਿ ਬਾਰਡਰ ਏਰੀਏ ਦੇ ਵਿੱਚ ਫੁੱਲੀ ਵਾਈਫਾਈ ਕੈਂਪਸ, ਸਕੂਲ ਦੇ ਗੇਟ ਤੋਂ ਐਂਟਰ ਹੋ ਜਾਓਗੇ ਤੇ ਸਾਰਾ ਕੈਂਪਸ ਵਾਈਫਾਈ ਆ, ਸੋਲਾਂ ਕੈਮਰਿਆਂ ਨਾਲ ਬੱਚੇ ਦੀ ਸਿਕਿਉਰਿਟੀ ਜਿਹੜੀ ਆ ਉਹ ਕੀਤੀ ਹੋਈ ਆ। ਕਿਉਂਕਿ ਸਾਰੇ ਹੀ ਜਿਹੜੀ ਆ ਸੁਸਾਇਟੀ ਦਾ ਮੈਂ ਕੰਮ ਦੇਖ ਰਿਹਾ ਸੀ ਕਿ ਬਹੁਤ ਹੀ ਵਧੀਆ ਸੁਸਾਇਟੀ ਜਿਹੜੀ ਆ ਗਰਾਊਂਡ ਲੈਵਲ ਤੇ ਜਿਹੜੀ ਇਹ ਕੰਮ ਕਰਦੀ ਆ। ਇੱਕ ਨੋ ਡਾਊਟ ਅਧਿਆਪਕ ਦਾ ਜਿਹੜਾ ਕੰਮ ਹੁੰਦਾ, ਉਹ ਅਧਿਆਪਕ ਪੜ੍ਹਾਉਣਾ ਤੇ ਹੁੰਦਾ ਹੀ ਹੁੰਦਾ, ਉਹਦੇ ਨਾਲ ਜਗਾਉਣਾ ਵੀ ਜਿਹੜਾ ਵਾ ਅਧਿਆਪਕ ਦਾ ਕੰਮ ਹੈ। ਬੱਚਿਆਂ ਨੂੰ ਜਗਾਉਣਾ, ਉਹਦੇ ਪੇਰੈਂਟਸ ਨੂੰ ਜਗਾਉਣਾ ਤੇ ਸਮਾਜ ਨੂੰ ਜਗਾਉਣਾ। ਫਿਰ ਉਸ ਤੋਂ ਬਾਅਦ ਇੱਕ ਛੋਟੀ ਜਿਹਾ ਉਪਰਾਲਾ ਜਿਹੜਾ ਮੈਂ ਆਪਣੇ ਸਕੂਲ 'ਚ ਕੀਤਾ ਕਿ ਸਾਡੇ ਸਕੂਲ ਦੇ ਜਿੰਨੇ ਵੀ ਟੀਚਰ ਸਾਹਿਬਾਨ ਆ, ਮੈਂ ਇੱਕ ਵੱਖਰਾ ਫੰਡ ਉਹਨਾਂ ਨੂੰ ਰਿਕਵੈਸਟ ਕਰਕੇ, ਕਿਤੇ ਫੋਰਸਫੁਲੀ ਨਹੀਂ ਕੀਤਾ, ਜਿਹਦਾ ਦਿਲ ਕਰਦਾ ਉਹ ਕਰੇ, ਜਿਹਦਾ ਦਿਲ ਕਰਦਾ ਉਹ ਨਾ ਕਰੇ। ਪੰਜ ਸੌ ਰੁਪਈਆ ਕੋਈ ਜ਼ਿਆਦਾ ਨਹੀਂ ਹੁੰਦਾ, ਪੰਜ ਸੌ ਰੁਪਈਆ ਹਰ ਛੇ ਮਹੀਨੇ 'ਚ ਆਪਾਂ ਇਕੱਠਾ ਕਰਦੇ ਹਾਂ ਤੇ ਚਾਲੀ ਤੋਂ ਪੰਜਾਹ ਜਿਹੜੇ ਟੀਚਰ ਸਾਹਿਬਾਨ ਆ, ਬਾਕੀ ਜਿਹੜੇ ਤੇ- ਜਿਹੜੇ ਕਰਮਚਾਰੀ ਆ ਉਹ ਦਿੰਦੇ ਨੇ। ਤੇ ਸਾਲ ਦੇ ਵਿੱਚ ਆਪਾਂ ਦੋ ਵਾਰੀ ਕਲੈਕਟ ਕਰਦੇ ਆ ਆਪਣੀ ਮਰਜ਼ੀ ਨਾਲ। ਘੱਟੋ ਘੱਟ ਹੀ ਸਾਡੇ ਕੋਲ ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ ਜਿਹੜਾ ਵਾ, ਵੀਹ ਤੋਂ ਪੱਚੀ ਹਜ਼ਾਰ ਰੁਪਏ ਇੱਕ ਵਾਰੀ ਤੇ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਜੇ ਕੋਈ ਅਲੱਗ ਦੇਣਾ ਚਾਹੁੰਦਾ, ਉਹ ਸਾਡੇ ਕੋਲ ਸਾਲ ਦਾ ਜਿਹੜਾ ਵਾ ਉਹ ਇਕੱਠਾ ਹੋ ਜਾਂਦਾ। ਤੇ ਉਹਨਾਂ ਬੱਚਿਆਂ ਦੀ ਇੱਕ ਵੱਖਰੀ ਲਿਸਟ ਬਣਾਈ ਗਈ ਆ ਜਿਹੜੇ ਪੇਰੈਂਟਸ ਲੈਸ ਨੇ, ਸਿੰਗਲ ਪੇਰੈਂਟ ਨੇ ਜਾਂ ਕਈ ਗਰੀਬ ਤਬਕੇ ਤੋਂ ਕਿਸੇ ਵੀ ਕਾਸਟ ਦੇ ਹੋਣ, ਕਿ ਜਿਨ੍ਹਾਂ ਨੂੰ ਇਨੀਸ਼ੀਏਟਿਵ ਜਿਹੜੀ ਲੜਕੀ ਆ। ਇੱਕ ਚੀਜ਼ ਹੋਰ ਸ਼ੇਅਰ ਕਰਦਾ ਕਿ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਇੱਕ ਲੜਕੀ ਜਿਹੜੀ ਗਰੀਬ ਪਰਿਵਾਰ ਤੋਂ ਹੀ ਗੇਮ ਦੇ ਵਿੱਚ ਪਾਵਰ ਲਿਫਟਿੰਗ ਗੇਮ ਹੈ, ਪਾਵਰ ਲਿਫਟਿੰਗ ਗੇਮ ਮੁੰਡੇ ਬਹੁਤ ਘੱਟ ਕਰਦੇ, ਉਹ ਲੜਕੀ ਕਰਦੀ। ਉਹ ਜ਼ਿਲ੍ਹੇ ਦੇ ਵਿੱਚ ਜਿਹੜੀ ਆ ਪਹਿਲਾਂ ਗੋਲਡ ਲੈ ਕੇ ਆਈ, ਫਿਰ ਫਤਿਹਗੜ੍ਹ ਸਾਹਿਬ ਉਹਨੂੰ ਮੈਂ ਸ਼ਾਮ ਨੂੰ ਆਪਣੇ ਖਰਚੇ ਦੇ ਉੱਤੇ ਤਿਆਰੀ ਕਰਵਾਉਣਾ, ਕੋਚਿੰਗ ਪ੍ਰੋਵਾਈਡ ਕਰਵਾਈ, ਉਹਨੂੰ ਕੋਚ ਲੈ ਕੇ ਦਿੱਤੇ, ਕਿਉਂਕਿ ਮੈਂ ਵੀ ਪਾਵਰ ਲਿਫਟਿੰਗ ਗੇਮ ਦੇ ਵਿੱਚ ਨਾ ਬੜਾ ਇੰਟਰਸਟ ਰੱਖਦਾ, ਮੈਂ ਵੀ ਜਿਮ ਵਗੈਰਾ ਜਿਹੜਾ ਨਾ ਉਹ ਨਾਰਮਲੀ ਆਉਂਦਾ ਜਾਂਦਾ ਰਹਿੰਦਾ। ਤੇ ਜ਼ਿਲ੍ਹੇ ਗੁਰਦਾਸਪੁਰ ਨੇ ਪੂਰੇ ਸਟੇਟ ਦੇ ਵਿੱਚੋਂ ਗੋਲਡ ਲੈ ਕੇ ਡੀਸੀ ਸਾਹਿਬ ਦੀ ਝੋਲੀ ਪਾਇਆ ਤੇ ਡੀਸੀ ਸਾਹਿਬ ਨੇ ਅਗਲੇ ਦਿਨ ਹੀ ਸਾਨੂੰ ਜਿਹੜਾ ਸਨਮਾਨਿਤ ਕੀਤਾ। ਤੇ ਇਹ ਗੁਰਦਾਸਪੁਰ ਜ਼ਿਲ੍ਹੇ ਦੀ ਹਿਸਟਰੀ ਕ੍ਰੀਏਟ ਕਰਦੀ ਆ ਤੇ ਤਿੰਨ ਸੌ ਤੋਂ ਪੰਜ ਸੌ ਮੈਡਲ ਜਿਹੜਾ, ਮੈਂ ਸੌਫਟਵੇਅਰ ਇੰਜੀਨੀਅਰ, ਕੰਪਿਊਟਰ ਫੈਕਲਟੀ ਆ ਤੇ ਲੇਕਿਨ ਗੇਮਾਂ ਨਾਲ ਪਿਆਰ ਹੋਣ ਕੇ ਪੰਜ ਸੌ ਤੋਂ ਵੱਧ ਮੈਡਲ ਜਿਹੜੇ ਆ ਉਹ ਸਕੂਲ ਦੀ ਝੋਲੀ ਪਾਤੇ ਆ। ਤੇ ਦੋ ਸੌ ਤੋਂ ਵੱਧ ਜਿਹੜਾ ਬੱਚਾ, ਦੋ ਹਜ਼ਾਰ ਤੋਂ, ਸੌਰੀ ਦੋ ਸੌ ਨਹੀਂ, ਦੋ ਹਜ਼ਾਰ ਤੋਂ ਵੱਧ ਬੱਚਾ ਮੇਰਾ ਨੈਸ਼ਨਲ ਤੇ ਸਟੇਟ ਯੂਨੀਵਰਸਿਟੀ 'ਚ ਪੜ੍ਹਿਆ। ਕਿਸੇ ਵੀ ਯੂਨੀਵਰਸਿਟੀ ਚੱਲ ਜਾਵਾਂ ਤੇ ਮੇਰਾ ਬੱਚਾ ਮੈਨੂੰ ਪੰਜਾਬੀ university, Punjab university, Amritsar university, Delhi university, even ਕਿ ਬੰਬੇ ਯੂਨੀਵਰਸਿਟੀ, ਆਈ I T ਦੇ ਵਿੱਚ ਵੀ ਮੇਰੇ ਬੱਚੇ ਜਿਹੜੇ ਮਿਲ ਜਾਂਦੇ ਆ। ਤੇ ਮੈਂ ਇੱਕ ਚੀਜ਼ ਹੋਰ ਕਹਿਣੀ ਚਾਹਾਂਗਾ ਕਿ ਜੇ ਕੋਈ ਬੱਚਾ ਪਲੱਸ ਟੂ ਤੋਂ ਬਾਅਦ ਨਾਨ ਮੈਡੀਕਲ ਜਾਂ ਮੈਡੀਕਲ ਕਰਦਾ, ਮੈਡੀਕਲ ਜਾਂ ਇੰਜੀਨੀਅਰਿੰਗ ਕਾਲਜ ਦੇ ਵਿੱਚ ਜਾਣਾ ਚਾਹੁੰਦਾ, ਤੇ ਬੈਂਕਿੰਗ ਦੇ ਵਿੱਚ ਬੜੀ ਵਧੀਆ ਸੁਵਿਧਾ ਵਾ, ਤੀਹ ਲੱਖ ਰੁਪਏ ਤੱਕ, ਕੋਈ ਦਸ ਰੁਪਏ ਨਹੀਂ ਦਿੰਦਾ ਜਾਂ ਲੱਖ ਰੁਪਏ ਨਹੀਂ ਦਿੰਦਾ, ਦੋ ਲੱਖ ਰੁਪਏ ਨਹੀਂ ਦਿੰਦਾ, ਤੀਹ ਲੱਖ ਰੁਪਏ ਤੱਕ ਗਵਰਨਮੈਂਟ ਜਿਹੜੀ ਆ ਉਸ ਬੱਚੇ ਨੂੰ ਦਿੰਦੀ ਆ ਕਿ ਜਿੰਨਾ ਚਿਰ ਉਹਦਾ ਕੋਰਸ।
ਗਰਮੀ ਮਹਿਸੂਸ ਹੁੰਦੀ ਪਈ ਹੈ। ਕਹਿੰਦੇ ਕਿ ਜੇ ਅਸੀਂ ਆਪਣੇ ਲਈ ਦੋ ਮਿੰਟ ਵੀ ਨਹੀਂ ਨਾ ਕੱਢ ਸਕਦੇ, ਦੋ ਘੰਟੇ ਵੀ ਨਹੀਂ ਨਾ ਕੱਢ ਸਕਦੇ, ਸਾਨੂੰ ਇਨਸਾਨੀ ਜੀਵਨ ਜਿਹੜਾ ਆਉਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਇੱਥੇ ਜਿੰਨੇ ਵੀ ਆਪਾਂ ਅਧਿਆਪਕ ਸਾਹਿਬਾਨ ਬੁਲਾਏ ਨੇ ਜਾਂ ਜਿੰਨੇ ਵੀ ਸੁਸਾਇਟੀ ਦੇ ਪਤਵੰਤੇ ਔਰ ਪਿੰਡ ਦੇ ਪਤਵੰਤੇ ਸੱਜਣ ਬੁਲਾਏ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਤੇ ਸੁਸਾਇਟੀ ਦੇ ਜਿੰਨੇ ਵੀ ਕੰਮ ਨੇ ਉਹ ਸਾਰੇ ਹੀ ਸਾਡੇ ਭੈਣ ਭਰਾਵਾਂ ਨੇ ਗਿਣ ਕੇ ਦੱਸ ਦਿੱਤੇ ਨੇ। ਆਪਾਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਸਮਾਂ ਜ਼ਿਆਦਾ ਹੁੰਦਾ ਪਿਆ ਤੇ ਸਾਡਾ ਧਿਆਨ ਵੀ ਤੁਹਾਡੇ ਵੱਲ ਹੈ ਕਿ ਜਿਸ ਕੰਮ ਲਈ ਅਸੀਂ ਬੁਲਾਇਆ ਉਸ ਕੰਮ ਨੂੰ ਆਪਾਂ ਨੇਪਰੇ ਚਾੜੀਏ, ਕਿਉਂਕਿ ਸਾਡੇ ਅਧਿਆਪਕ ਬਹੁਤ ਵਧੀਆ ਸਕੂਲਾਂ ਦੇ ਵਿੱਚ ਕੰਮ ਕਰਦੇ ਆ। ਦੇਖਣ 'ਚ ਇਹ ਆਇਆ ਕਿ ਪੋਲੀਟੀਕਲ ਤਾਕਤਾਂ ਕਾਰਨ ਕਈ ਵਾਰੀ ਜਿਹਨੇ ਜ਼ੀਰੋ ਕੰਮ ਕੀਤਾ ਹੁੰਦਾ ਉਹ ਹੀਰੋ ਹੋ ਜਾਂਦਾ ਤੇ ਜਿਹਨੇ ਕੰਮ ਕੀਤਾ ਹੁੰਦਾ ਉਹ ਜ਼ੀਰੋ ਹੋ ਜਾਂਦਾ। ਇਹ ਸਾਰੇ ਮੇਰੇ ਅਧਿਆਪਕ ਭੈਣ ਭਰਾ ਜਾਣਦੇ ਨੇ। ਜੇਕਰ ਅਸੀਂ ਕਈ ਵਾਰੀ ਮੈਨੂੰ ਕਹਿੰਦੇ ਵੀ ਜੀਤ ਰਾਜ ਜੀ ਤੁਸੀਂ ਕਿੱਦਾਂ ਕਿੱਦਾਂ, ਮੇਰੇ ਸਾਰੇ ਦਵਿੰਦਰ ਭਾਈ ਵੀ ਬੈਠੇ ਨੇ, ਮੇਰੇ ਵੀਰ ਸਾਰੇ ਬੈਠੇ ਨੇ ਸੋਸ਼ਲ ਤੇ ਜੋ ਵੀ ਸਾਡਾ ਸੋਸ਼ਲ ਕੰਮ ਆ ਉਹ ਦੇਖਦੇ ਹੀ ਰਹਿੰਦੇ ਤਕਰੀਬਨ। ਅੱਜ ਬੜੀ ਇੱਕ ਮਾਣ ਵਾਲੀ ਗੱਲ ਹੈ ਕਿ ਸਾਡੇ ਵਿੱਚ ਸ੍ਰੀ ਸੰਜੀਵ ਤੁਲੀ ਜੀ ਸਟੇਟ ਅਵਾਰਡੀ ਪਹੁੰਚੇ ਨੇ ਔਰ ਅੱਜ ਹੀ ਉਹਨਾਂ ਦਾ ਇੱਕ ਇੱਕ ਤੇ ਸਟੇਟ ਅਵਾਰਡ ਲਿਆ ਦੋ ਹਜ਼ਾਰ ਚੌਵੀ ਪੰਜ ਤਰੀਕ ਨੂੰ ਸਤੰਬਰ ਨੂੰ, ਔਰ ਅੱਜ ਨਾਲ ਹੀ ਉਹਨਾਂ ਦਾ ਜਨਮ ਦਿਨ ਹੈ। ਇੱਕ ਵਾਰੀ ਉਹਨਾਂ ਦੀ ਕਲੈਪਿੰਗ ਕਰ ਦਿਓ। ਉਹਨਾਂ ਦੱਸਿਆ ਨਹੀਂ ਮੈਨੂੰ, ਪਰ ਮੈਂ ਫੇਸਬੁੱਕ ਤੇ।
ਭਰਪੂਰ ਜਵਾਨੀ ਦਾ ਜੇਕਰ ਆਨੰਦ ਵੀਰ ਨੂੰ ਲੈਣਾ, ਨਸ਼ਿਆਂ ਦੀ ਆਦਤ ਨੂੰ ਸੁਣ ਲੋ ਵੀਰੋ ਸੱਟਣਾ ਪੈਣਾ। ਭਰਪੂਰ ਜਵਾਨੀ ਦਾ ਜੇਕਰ ਆਨੰਦ ਵੀਰ ਨੂੰ ਲੈਣਾ, ਨਸ਼ਿਆਂ ਦੀ ਆਦਤ ਨੂੰ ਸੁਣ ਲੋ ਵੀਰੋ ਛੱਡਣਾ ਪੈਣਾ। ਉਹ ਰੋਜ਼ ਸੋਚਦੇ ਰਹਿੰਦੇ ਹਾਂ ਕਿਹੜੇ ਰਿਸ਼ਤੇਦਾਰ ਕੋ ਜਾਈਏ, ਖੁਦ ਪਊਆ ਲੈ ਚੱਲੀਏ, ਬੋਤਲ ਉਹਨਾਂ ਤੋਂ ਮੰਗਵਾਈਏ। ਇੱਕ ਚਿੱਟੇ ਮੁਰਗੇ ਦਾ, ਇੱਕ ਚਿੱਟੇ ਮੁਰਗੇ ਦਾ ਪੈਂਦਾ ਹੈ ਭਾਰ ਉਹਨਾਂ ਨੂੰ ਸਹਿਣਾ। ਨਸ਼ਿਆਂ ਦੀ ਆਦਤ ਨੂੰ ਸੁਣ ਲੋ ਵੀਰੋ ਛੱਡਣਾ ਪੈਣਾ। ਘਰ ਵਾਲੀ ਔਖੀ ਹੈ, ਔਖੇ ਭੈਣ ਭਰਾ ਵੀ ਸਾਰੇ, ਘਰ ਪੀ ਕੇ ਵੜਦੇ ਹਾਂ, ਡਰਦੇ ਰਹਿੰਦਿਆਂ ਜਵਾਕ ਵਿਚਾਰੇ। ਕੁਝ ਮੰਗਿਆ ਡੈਡੀ ਤੋਂ, ਕੁਝ ਮੰਗਿਆ ਡੈਡੀ ਤੋਂ, ਉਹਨੇ ਕੁੱਟਿਆ ਬਿਨਾਂ ਨੀ ਰਹਿਣਾ। ਨਸ਼ਿਆਂ ਦੀ ਆਦਤ ਨੂੰ ਸੁਣ ਲੋ ਵੀਰੋ ਛੱਡਣਾ ਪੈਣਾ। ਨਸ਼ਿਆਂ ਦੀ ਆਦਤ ਨੂੰ ਸੁਣ ਲੋ ਵੀਰੋ ਛੱਡਣਾ ਪੈਣਾ। ਸੋ ਇਹ ਸੀ ਨਸ਼ਿਆਂ ਬਾਰੇ।
ਸੰਜੀਵ ਤੁਲੀ ਜੀ ਸਟੇਟ ਅਵਾਰਡੀ ਪਹੁੰਚੇ ਨੇ ਔਰ ਅੱਜ ਹੀ ਉਹਨਾਂ ਦਾ ਇੱਕ ਇੱਕ ਤੇ ਉਹ ਸਟੇਟ ਅਵਾਰਡ ਲਿਆ ਦੋ ਹਜ਼ਾਰ ਚੌਵੀ ਪੰਜ ਤਰੀਕ ਨੂੰ ਸਤੰਬਰ ਨੂੰ, ਔਰ ਅੱਜ ਨਾਲ ਹੀ ਉਹਨਾਂ ਦਾ ਜਨਮ ਦਿਨ ਹੈ। ਇੱਕ ਵਾਰੀ ਉਹਨਾਂ ਦੀ ਕਲੈਪਿੰਗ ਕਰ ਦਿਓ। ਉਹਨਾਂ ਦੱਸਿਆ ਨਹੀਂ ਮੈਨੂੰ, ਪਰ ਮੈਂ ਫੇਸਬੁੱਕ ਤੇ ਵੇਖ ਲਿਆ ਵੀ ਅੱਜ ਬਰਥਡੇ ਵੀ ਨਾਲ ਹੀ ਹੈ। ਅਸੀਂ ਤੁਹਾਡਾ ਬਰਥਡੇ ਅੱਜ ਇੱਥੇ ਮਨਾਤਾ ਵਾ, ਠੀਕ ਹੈ ਜੀ। ਤੋ ਸਾਰੇ ਵੀਰਾਂ ਦਾ, ਭੈਣਾਂ ਦਾ ਇੱਥੇ ਪਹੁੰਚਣ ਤੇ ਅਸੀਂ ਬਹੁਤ ਬਹੁਤ welcome ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਇੱਕ ਪ੍ਰਧਾਨ ਸਾਹਿਬ ਵੱਲੋਂ ਔਰ ਚੇਅਰਮੈਨ ਸਾਹਿਬ ਵੱਲੋਂ ਬੇਨਤੀ ਹੈ ਵੀ ਸਨਮਾਨਿਤ ਹੋਣ ਤੋਂ ਬਾਅਦ ਕੋਈ ਵੀ ਮੇਰਾ ਭੈਣ ਭਰਾ ਖਾਣਾ ਖਾਧੇ ਬਿਨਾਂ ਨਾ ਜਾਵੇ, ਕਿਉਂਕਿ ਰੋਟੀ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ, ਜੋ ਵੀ।
ਉਹਨਾਂ ਦੇ ਇਸ ਮੌਕੇ ਜੋ ਅਧਿਆਪਕ ਸਨਮਾਨ ਸਮਾਰੋਹ ਕਰਵਾਇਆ ਜਾ ਰਿਹਾ ਸੀ, ਉਸ ਦੇ ਵਿੱਚ ਮੈਂ ਸ਼੍ਰੀ ਦਰਸ਼ਨ ਲਾਲ ਪਾਠੀ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇੱਕ ਅਧਿਆਪਕ ਦਾ ਸਨਮਾਨ ਕਰਨਾ, ਗੁਰੂ ਦਾ ਸਨਮਾਨ ਕਰਨਾ ਬਹੁਤ ਵੱਡਾ ਉਪਰਾਲਾ ਹੈ ਔਰ ਸ਼ਾਇਦ ਹੀ ਕੁਝ ਸੰਸਥਾਵਾਂ ਕਰਦੀਆਂ ਨੇ। ਬਹੁਤ ਸਾਰੇ ਬੁਲਾਰਿਆਂ ਵੱਲੋਂ ਇਸ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਜੋ ਸੋਸ਼ਲ ਕਾਰਜ ਨੇ, ਉਹਨਾਂ ਬਾਰੇ ਵਿਸਥਾਰ ਸਹਿਤ ਜਾਣਕਾਰੀ ਦਿੱਤੀ ਗਈ ਆ ਔਰ ਕਾਬਲੇ ਤਾਰੀਫ ਆ। ਮੇਰੇ ਸਾਰੇ ਅਧਿਆਪਕ ਸਾਥੀ ਆਏ ਨੇ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇੱਕ ਵਾਰ ਜ਼ੋਰਦਾਰ ਤਾੜੀ ਇਹਨਾਂ ਦੇ ਇਹਨਾਂ ਸਮਾਜਿਕ ਕਾਰਜਾਂ ਲਈ ਜ਼ਰੂਰ ਲਗਾਓ।
ਕੋਈ ਵੀ ਸੰਸਥਾ ਜਿਹੜੀ ਆ, ਉਹ ਪੈਸੇ ਤੋਂ ਬਿਨਾਂ ਨਹੀਂ ਚੱਲਦੀ। ਔਰ ਅੱਜ ਬਹੁਤ ਖੁਸ਼ੀ ਹੋਈ ਆ ਕਿ ਚਾਹੇ ਥੋੜਾ ਜਿਹਾ ਹੀ ਆ, ਕੁਝ ਵੀ ਆ, ਸਾਰਿਆਂ ਨੇ ਆਪਣਾ ਕੁਛ ਨਾ ਕੁਛ ਯੋਗਦਾਨ ਇਹਦੇ ਵਿੱਚ ਦਿੱਤਾ ਆ, ਸਾਰਿਆਂ ਨੇ।
ਦਰਸ਼ਨ ਲਾਲ ਪਾਠੀ ਜੀ ਉਹਨਾਂ ਨੇ ਗੱਲ ਕੀਤੀ ਸੀਗੀ ਵੀ ਸਾਨੂੰ ਸਾਰਿਆਂ ਨੂੰ ਕਿਸੇ ਨਾ ਕਿਸੇ ਲੋੜਵੰਦ ਬੱਚੇ ਨੂੰ ਅਡਾਪਟ ਕਰਕੇ ਪੜ੍ਹਾਉਣਾ ਚਾਹੀਦਾ। ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਕਿ ਮੈਂ ਹੁਣ ਸਰਕਾਰੀ ਪ੍ਰਾਇਮਰੀ ਸਕੂਲ ਰੰਗੜ ਪਿੰਡੀ ਵਿਖੇ ਸੇਵਾ ਨਿਭਾ ਰਿਹਾ। ਅਕਤੂਬਰ ਜੁਲਾਈ ਦੋ ਹਜ਼ਾਰ ਬਾਈ ਦੀ ਸ਼ਾਇਦ ਗੱਲ ਆ, ਸਾਡੇ ਸਕੂਲ ਨਾ ਅਸੀਂ ਉੱਥੇ ਠ- ਉਸ ਤੋਂ ਪਹਿਲਾਂ ਮੈਂ ਠੱਠੀ ਸਕੂਲ ਵਿੱਚ ਸੀਗੀ। ਉਸ ਵਿੱਚ ਨਾ ਇੱਕ ਪ੍ਰੋਗਰਾਮ ਆਪਾਂ ਕਰਵਾ ਰਹੇ ਸੀਗੇ ਸਕੂਲ ਵਿੱਚ ਜਨਮ ਅਸ਼ਟਮੀ ਦੇ ਸੰਬੰਧ ਵਿੱਚ। ਉੱਥੇ ਇੱਕ ਲੜਕੀ ਆਈ ਸਾਡੇ ਕੋਲ ਸਕੂਲ ਵਿੱਚ। ਮੇਰੇ ਜਿਹੜਾ ਸਾਥੀ ਅਧਿਆਪਕ ਚੰਦਰਕਾਂਤ ਸੀ, ਉਹਨੇ ਦੱਸਿਆ, ਕਹਿੰਦਾ ਸਰ ਇਹ ਲੜਕੀ ਨਾ ਬਹੁਤ ਹੀ ਜ਼ਿਆਦਾ ਲਾਇਕ ਸੀਗੀ, ਸਾਡੇ ਕੋਲ ਪੜ੍ਹਦੀ ਸੀਗੀ ਇੱਥੇ। ਤੇ ਮੇਰੇ ਮਨ ਵਿੱਚ ਮੈਂ ਸੋਚਿਆ ਵੀ ਕੁੜੀ ਤਾਂ ਥੋੜ੍ਹੀ ਵੱਡੀ ਹੋ ਗਈ ਦੀ ਸੀਗੀ, ਇੱਕੀ ਜਾਂ ਬਾਈ ਸਾਲ ਦੀ ਉਮਰ ਹੋ ਚੁੱਕੀ ਸੀ। ਮੈਂ ਕਿਹਾ ਬੇਟੇ ਹੁਣ ਕੀ ਕਰਨੀ ਆ? ਕਹਿੰਦੀ ਸਰ ਘਰੇ ਰਹਿੰਦੀ ਆ। ਮੈਂ ਕਿਹਾ ਕਿੰਨਾ ਕੁ ਪੜ੍ਹੀ ਆ? ਕਹਿੰਦੀ ਸਰ ਦਸਵੀਂ। ਨਹੀਂ ਦਸਵੀਂ ਸਰ ਪਲੱਸ ਟੂ ਕੀਤੀ ਤੇ ਹਟ ਗਈ ਆ। ਮੈਂ ਕਿਹਾ ਕਿਉਂ? ਕਹਿੰਦੀ ਘਰ ਦੀ ਕੰਡੀਸ਼ਨ ਹੈ ਨਹੀਂ ਸੀਗੀ ਪੜ੍ਹਨ ਜੋਗੀ। ਮੈਂ ਕਿਹਾ ਕਿਉਂ? ਕਹਿੰਦੀ ਪਾਪਾ ਮੇਰੇ ਹੈ ਨਹੀਂ ਆ, ਮੰਮੀ ਕਿਸੇ ਦੇ ਘਰ ਕੰਮ ਕਰਦੇ ਆ ਔਰ ਉਹ ਬਾਹਮਣਾਂ ਦੀ ਕੁੜੀ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤਰ ਜੇ ਮੈਂ ਤੈਨੂੰ
ਭਰਪੂਰ ਜਵਾਨੀ ਦਾ ਜੇਕਰ ਆਨੰਦ ਵੀਰ ਨੂੰ ਲੈਣਾ, ਨਸ਼ਿਆਂ ਦੀ ਆਦਤ ਨੂੰ ਸੁਣ ਲੋ ਵੀਰੋ ਛੱਡਣਾ ਪੈਣਾ। ਭਰਪੂਰ ਜਵਾਨੀ ਦਾ ਜੇਕਰ ਆਨੰਦ ਵੀਰ ਨੂੰ ਲੈਣਾ, ਨਸ਼ਿਆਂ ਦੀ ਆਦਤ ਨੂੰ ਸੁਣ ਲੋ ਵੀਰੋ ਛੱਡਣਾ ਪੈਣਾ। ਰੋਜ਼ ਸੋਚਦੇ ਰਹਿੰਦੇ ਹਾਂ ਕਿਹੜੇ ਰਿਸ਼ਤੇਦਾਰ ਕੋ ਜਾਈਏ, ਖੁਦ ਪਊਆ ਲੈ ਚੱਲੀਏ, ਬੋਤਲ ਉਹਨਾਂ ਤੋਂ ਮੰਗਵਾਈਏ। ਇੱਕ ਚਿੱਟੇ ਮੁਰਗੇ ਦਾ, ਇੱਕ ਚਿੱਟੇ ਮੁਰਗੇ ਦਾ ਪੈਂਦਾ ਹੈ ਭਾਰ ਉਹਨਾਂ ਨੂੰ ਸਹਿਣਾ, ਨਸ਼ਿਆਂ ਦੀ ਆਦਤ ਨੂੰ ਸੁਣ ਲੋ ਵੀਰੋ ਛੱਡਣਾ ਪੈਣਾ। ਘਰ ਵਾਲੀ ਔਖੀ ਹੈ, ਔਖੇ ਭੈਣ ਭਰਾ ਵੀ ਸਾਰੇ, ਘਰ ਪੀ ਕੇ ਵੜਦੇ ਹਾਂ, ਡਰਦੇ ਰਹਿੰਦਿਆਂ ਜਵਾਕ ਵਿਚਾਰੇ। ਕੁਝ ਮੰਗਿਆ ਡੈਡੀ ਤੋਂ, ਕੁਝ ਮੰਗਿਆ ਡੈਡੀ ਤੋਂ, ਉਹਨੇ ਕੁੱਟਿਆ ਬਿਨਾਂ ਨੀ ਰਹਿਣਾ। ਨਸ਼ਿਆਂ ਦੀ ਆਦਤ ਨੂੰ ਸੁਣ ਲੋ ਵੀਰੋ ਛੱਡਣਾ ਪੈਣਾ, ਨਸ਼ਿਆਂ ਦੀ ਆਦਤ ਨੂੰ ਸੁਣ ਲੋ ਵੀਰੋ ਛੱਡਣਾ ਤੋ ਇਹ ਸੀ ਨਸ਼ਿਆਂ ਬਾਰੇ।
ਰਜਿਸਟਰ ਕਰਾ ਲੈਣਾ ਬਹੁਤ ਸੌਖਾ, ਪਰ ਉਹਨੂੰ ਚਲਾਉਣਾ ਜਿੱਦਾਂ ਤਲਵਾਰ ਦੀ ਧਾਰ ਤੇ ਚੱਲਣਾ ਇਹਦੇ ਬਰਾਬਰ ਆ। ਜੇ ਤੁਸੀਂ ਕੰਮ ਕਰਦੇ ਹੋ ਤੇ ਤੁਹਾਡੀਆਂ ਲੱਤਾਂ ਖਿੱਚਣ ਵਾਲੇ ਬਹੁਤ ਹੋਣੇ ਆ, ਠੀਕ ਆ, ਬਗਾਨੇ ਨਹੀਂ ਹੋਣੇ, ਆਪਣੇ ਹੋਣੇ ਆ, ਠੀਕ ਹੈ ਜੀ। ਕਿੰਤੂ ਕਿੰਤੂ ਕੰਟਰੋਵਰਸ ਜਿਹੜੀ ਆ ਬਹੁਤ ਸਹਿਣਾ ਪੈਂਦੀ ਆ। ਤੇ ਦਰਸ਼ਨ ਪਾਠੀ ਜੀ ਇੱਦਾਂ ਦੇ ਸ਼ਖਸੀਅਤ ਨੇ, ਉਹਨਾਂ ਦੇ ਸਾਥੀ ਇੱਦਾਂ ਦੇ ਸ਼ਖਸੀਅਤ ਨੇ ਕਿ ਉਹਨਾਂ ਨਾ ਆਪਣੀਆਂ ਬੁਰਾਈਆਂ ਦੀ ਨਾ ਪਰਵਾਹ ਕਰਦੇ ਹੋਏ ਸਮਾਜ ਦੇ ਭਲੇ ਲਈ ਮਾਤਾ ਸਵਿੱਤਰੀ ਬਾਈ ਫੂਲੇ ਸੁਸਾਇਟੀ ਨੂੰ ਲੈ ਕੇ ਬਹੁਤ ਵਧੀਆ ਆਪਣੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਆਸ-ਪਾਸ ਦੇ ਪਿੰਡਾਂ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਆ। ਤੇ ਮੈਂ ਵਧਾਈ ਦਿੰਦਾ ਵੀ ਅੱਜ ਜਿਹੜਾ ਤੀਜਾ ਸਥਾਪਨਾ ਦਿਵਸ ਜਿਹੜਾ ਮਨਾਇਆ ਜਾ ਰਿਹਾ ਸੁਸਾਇਟੀ ਵੱਲੋਂ, ਬਹੁਤ ਵਧੀਆ ਕੰਮ ਕਰ ਰਹੇ ਆ। ਇਹਦੇ ਨਾਲ ਅਸੀਂ ਵੀ ਇਹਨਾਂ ਨਾਲ ਜੁੜੇ ਹਾਂ। ਅਸੀਂ ਵੀ ਵੀਹ ਸਾਲ ਤੱਕ ਸੁਸਾਇਟੀ ਚਲਾ ਰਹੇ ਹਾਂ, ਪਬਲਿਕ ਵਿਕਾਸ ਕੌਂਸਲ ਐਨ ਜੀ ਓ। ਅਸੀਂ ਵੀ ਲੋੜਵੰਦ ਬੱਚਿਆਂ ਨੂੰ।
ਤੁਹਾਡੇ ਕੋਲੋਂ ਜ਼ਮੀਨ ਚੁਰਾਈ ਜਾ ਸਕਦੀ ਹੈ, ਤੁਹਾਡੇ ਗਹਿਣੇ ਚੁਰਾਏ ਜਾ ਸਕਦੇ ਨੇ। ਐਜੂਕੇਸ਼ਨ ਇੱਕ ਇਹੋ ਜਿਹਾ ਗਹਿਣਾ ਹੈ, ਇਹ ਕਦੇ ਚੁਰਾਇਆ ਨਹੀਂ ਜਾ ਸਕਦਾ। ਇਹਨੂੰ ਜਿਸ ਜਗ੍ਹਾ ਤੇ ਮਰਜ਼ੀ ਚਲੇ ਜਾਣਾ, ਕੋਈ ਖੋਹ ਨਹੀਂ ਸਕਦਾ। ਇਸ ਲਈ ਆਪਣੀ ਜੀ ਮੈਂਬਰ ਦਾ ਧੰਨਵਾਦ ਆ ਕਰਦਾ ਦੇ ਨਾਲ ਹੀ ਉਹਨਾਂ ਦਾ welcome ਕਰਦਾ ਕਿ ਤੁਸੀਂ ਸਾਡੇ ਇਸ ਛੋਟੇ ਜਿਹੇ ਪ੍ਰੋਗਰਾਮ ਦਾ ਜਿਹੜਾ ਹੌਸਲਾ ਅਫਜ਼ਾਈ ਕਰਨ ਲਈ ਆਏ, ਇਹਦੀ ਰੌਣਕ ਵਧਾਉਣ ਲਈ ਆਏ। ਥੋੜ੍ਹੀ ਜਿਹੀ ਜਾਣਕਾਰੀ ਦੇਵਾਂ ਕਿ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਬੜੀ ਮੁਸ਼ਕਲ ਨਾਲ ਪੈਂਦੀਆਂ ਨੇ, ਪ੍ਰਾਪਤੀ ਬੜੀ ਔਖੀ ਹੁੰਦੀ। ਅਸੀਂ ਅੱਜ ਹੀ ਜਦੋਂ ਸਵੇਰੇ ਕੰਮ ਕਰ ਰਹੇ ਸੀ ਨਾ, ਕਿਸੇ ਨੇ ਆਣ ਕੇ ਕਿਹਾ ਜੀ ਤੁਸੀਂ ਤੇ ਚੇਅਰਮੈਨ ਸੀ, ਇਹ ਕਿਹੜੇ ਹਾਲਾਤ ਨੇ। ਕੁਝ ਪ੍ਰਾਪਤੀਆਂ ਐਸੀਆਂ ਨੇ ਜਿਹਦੇ ਲਈ ਮਿਹਨਤ ਕਰਨੀ ਪੈਂਦੀ ਹੈ। ਇਸ ਲਈ ਇਹ ਸੁਸਾਇਟੀ ਜਿਹੜੀ ਆ ਸਾਡੀ ਨਹੀਂ, ਤੁਹਾਡੀ ਹੈ। ਇਹ ਉਹਨਾਂ ਲੋੜਵੰਦ ਪਰਿਵਾਰਾਂ ਦੀ ਸੁਸਾਇਟੀ ਹੈ ਜਿਨ੍ਹਾਂ ਨੂੰ ਲੋੜ ਹੈ। ਪਰ ਸਭ ਤੋਂ ਵੱਡੀ ਗੱਲ, ਨਾ ਇਹ ਸੁਸਾਇਟੀ ਧਰਮ ਹੈ, ਨਾ ਜਾਤ ਹੈ, ਨਾ ਮਜ਼ਹਬ। ਸਭ ਤੋਂ ਵੱਡੀ ਜਾਤ ਕੀ ਹੈ? ਜਾਤ ਮਾਨਵਤਾ। ਔਰ ਜਿਹੜੇ ਜੀਵ ਮਾਨਵਤਾ ਨੂੰ ਪਿਆਰ ਕਰਦੇ ਆ ਨਾ, ਉਹਦੀ ਜਾਤ ਨਹੀਂ ਹੁੰਦੀ। ਸੋਚਣਾ ਕਦੇ।
ਲੋੜਵੰਦ ਦੀ ਜੇਬ ਦੇ ਵਿੱਚ ਪੈਸਾ ਨਹੀਂ, ਪੀਪੇ ਦੇ ਵਿੱਚ ਆਟਾ ਨਹੀਂ, ਤੇ ਜਾ ਕੇ ਚਰਚਾ ਕਿਹਦੀ ਕਰਨੀ?
ਜੀ, ਸੋਮਰਾਜ ਜੀ, ਹੋਰ ਵੀ ਸਾਰੇ ਸੁਸਾਇਟੀ ਮੈਂਬਰ ਇਹਦੇ ਵਿੱਚ ਆਪਣਾ ਜਿਹੜੀ ਸੇਵਾ ਨਿਭਾਉਂਦੇ ਆ। ਬਾਈ ਦੇ ਕਰੀਬ ਹੁਣ ਤੱਕ ਇਹ ਜਿਹੜੇ ਆ ਕੱਪੜਾ ਵੰਡਣ ਦੇ ਕੈਂਪ, ਜਿਹੜੇ ਕੈਂਪ ਹਨ, ਇਹ ਲਗਾਏ ਚੁੱਕੇ ਹਨ। ਕਰੋਨਾ ਦੇ ਸਮੇਂ ਵਿੱਚ ਵੀ ਸੁਸਾਇਟੀ ਵੱਲੋਂ ਵੱਧ ਚੜ੍ਹ ਕੇ।
ਸੁਸਾਇਟੀ ਬਣਾਈਏ ਜਿਹਦੇ ਵਿੱਚ ਲੋੜਵੰਦ ਬੱਚਿਆਂ ਦੀ, ਗਰੀਬ ਪਰਿਵਾਰ, ਉਹਨਾਂ ਦੀ ਸਹਾਇਤਾ ਅਸੀਂ ਕਰੀਏ। ਔਰ ਦੇਖੋ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦੀ ਹੈ, ਇੱਕ ਮੁਲਾਜ਼ਮ ਨੂੰ ਆਪਣੀ ਨੌਕਰੀ ਦੇ ਦੌਰਾਨ ਇਹੋ ਜਿਹੀ ਸੁਸਾਇਟੀ ਚਲਾਉਣੀ ਆ ਬਹੁਤ ਔਖਾ ਹੁੰਦਾ, ਪਰ ਫਿਰ ਵੀ ਇਹਨਾਂ ਨੇ ਆਪਣੀ ਡੇਲੀ ਦੇ ਰੁਝੇਵੇਂ ਕੱਢ ਕੇ, ਆਪਣੇ ਪਰਿਵਾਰਕ ਦੇ ਰੁਝੇਵੇਂ ਕੱਢ ਕੇ, ਉਹਨਾਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਸੁਸਾਇਟੀ ਨੂੰ ਟਾਈਮ ਦਿੱਤਾ ਤੇ ਅੱਜ ਸੁਸਾਇਟੀ ਨੂੰ ਬਣਾਏ ਹੋਏ ਤਿੰਨ ਸਾਲ ਹੋ ਗਏ ਆ। ਔਰ ਪਹਿਲਾਂ ਇਸ ਸੁਸਾਇਟੀ ਦੇ ਨਾਲ ਵੀਰਾਂ ਦੀ ਗਿਣਤੀ ਬਹੁਤ ਘੱਟ ਸੀ, ਪਰ ਸੱਜੇ ਖੱਬੇ ਜਿਹੜੀ ਆ ਸਪੋਰਟਰਾਂ ਦੀ ਗਿਣਤੀ ਵੱਧ ਰਹੀ ਆ ਔਰ ਇਹਨਾਂ ਦੇ ਜਿਹੜੇ ਕੰਮ ਹਨ ਬਹੁਤ ਹੀ ਸਲਾਹੁਣਾਯੋਗ ਆ। ਇਹ ਅਕਸਰ ਹੀ ਜਿਹੜੇ ਕੰਮ ਕਰਦੇ ਆ, WhatsApp group ਇਹਨਾਂ ਨੇ ਬਣਾਇਆ ਦਾ, ਉਹਦੇ ਵਿੱਚ ਪਾਉਂਦੇ ਰਹਿੰਦੇ ਆ ਤੇ ਅਸੀਂ ਵੇਖਦੇ ਰਹਿੰਦੇ ਆ। ਆਪਣੇ ਹੀ ਸਕੂਲ ਦੇ ਵਿੱਚ ਅਸੀਂ ਜਦੋਂ ਔਰ ਮਾਤਾ ਸਵਿਤਰੀ ਬਾਈ ਮਾਤਾ ਸਵਿਤਰੀ ਬਾਈ ਵੀ ਸਾਡੇ ਸੋਸ਼ਲੀ ਸਮਾਜ ਸੇਵੀ ਹੋਏ ਨੇ। ਮਾਤਾ ਸਵਿਤਰੀ ਬਾਈ ਫੂਲੇ ਦੀ ਜੇ ਗੱਲ ਕਰੀਏ ਤੇ ਉਹਨਾਂ ਦਾ ਜਨਮ ਤਿੰਨ ਜਨਵਰੀ ਅਠਾਰਾਂ ਸੌ ਇਕੱਤੀ ਈਸਵੀ ਨੂੰ ਹੋਇਆ। ਇਹਨਾਂ ਦੇ ਪਿਤਾ ਜੀ ਦਾ ਨਾਮ ਸੰਤੋਸ਼ੀ ਨਵੇਸ਼ ਸੀ ਅਤੇ ਮਾਤਾ ਦਾ ਨਾਮ ਲਕਸ਼ਮੀ ਸੀ। ਇਹਨਾਂ ਦਾ ਵਿਆਹ ਅਠਾਰਾਂ ਸੌ ਚਾਲੀ ਈਸਵੀ ਨੂੰ ਹੋਇਆ, ਜਦ ਕਿ ਉਦੋਂ ਇਹਨਾਂ ਦੀ ਉਮਰ ਨੌ ਸਾਲ ਦੀ ਸੀ। ਇਹਨਾਂ ਦੇ ਪਤੀ ਦਾ ਨਾਮ ਜੋਤੀ ਰਾਓ ਫੂਲੇ ਸੀ। ਸ਼ੁਰੂ ਤੋਂ ਹੀ ਮਾਤਾ ਸਵਿਤਰੀ ਬਾਈ ਫੂਲੇ ਨੂੰ ਪੜ੍ਹਨ ਦੀ ਬਹੁਤ ਜ਼ਿਆਦਾ ਲਗਨ ਸੀ। ਇਹਨਾਂ ਦੇ ਦਿਲ ਵਿੱਚ ਇੱਕ ਖੁਆਇਸ਼ ਸੀ ਕਿ ਮੈਂ ਪੜ੍ਹ ਕੇ ਆਪਣੀ ਸੁਸਾਇਟੀ, ਆਪਣੇ ਸਮਾਜ ਨੂੰ ਅੱਗੇ ਲੈ ਕੇ ਜਾਵਾਂ। ਪਰ ਉਸ ਸਮੇਂ ਤੁਹਾਨੂੰ ਪਤਾ ਹੀ ਆ, ਉੱਨੀਵੀਂ ਸਦੀ ਦੇ ਵਿੱਚ ਜਦ ਕਿ ਇਹਨਾਂ ਦਾ ਅਠਾਰਾਂ ਸੌ ਇਕੱਤੀ ਨੂੰ ਜਨਮ ਹੋਇਆ, ਉਸ ਸਮੇਂ ਭਾਰਤ ਦੇਸ਼ ਜਿਹੜਾ ਸਾਡਾ ਗੁਲਾਮ ਸੀ, ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਭਾਰਤ ਬੱਝਿਆ ਹੋਇਆ ਸੀ। ਭਾਰਤ ਨੂੰ ਆਜ਼ਾਦ ਕਰਵਾਉਣ ਲਈ ਬਹੁਤ ਸਾਰੇ ਸੰਘਰਸ਼ੀ ਆਪਣਾ ਹਿੱਸਾ ਲੈ ਰਹੇ ਸਨ। ਉਸ ਸਮੇਂ ਔਰਤਾਂ ਦੀ ਪੜ੍ਹਾਈ ਦੇ ਉੱਤੇ ਪੂਰਾ ਹੀ ਰੋਕ ਲੱਗੀ ਹੋਈ ਸੀ, ਪਰ ਮਾਤਾ ਸਵਿਤਰੀ ਬਾਈ ਫੂਲੇ ਇਹਨਾਂ ਦਾ ਹੌਸਲਾ, ਸਵਿਤਰੀ ਬਾਈ ਨੇ ਬੱਚਿਆਂ ਦੀ, ਲੜਕੀਆਂ ਦੀ ਪੜ੍ਹਾਈ ਦੇ ਲਈ ਯੋਗ ਕਦਮ ਉਠਾਇਆ ਅਤੇ ਉਹਨਾਂ ਨੇ ਅੱਗੇ ਆ ਕੇ ਲੜਕੀਆਂ ਦੀ ਪੜ੍ਹਾਈ ਤੇ ਜਿਹੜੀ ਪਾਬੰਦੀ ਲੱਗੀ ਦੀ ਸੀ ਉਹ ਹਟਾ ਕੇ ਲੜਕੀਆਂ ਨੂੰ ਪੜ੍ਹਾਈ ਲਈ ਉਤਸ਼ਾਹਿਤ ਕੀਤਾ।
ਇਹਨਾਂ ਨੇ ਪਹਿਲੀ ਵਾਰ ਅਠਾਰਾਂ ਸੌ ਅਠਤਾਲੀ ਦੇ ਵਿੱਚ ਇੱਕ ਸਕੂਲ ਦੀ ਸਥਾਪਨਾ ਕੀਤੀ। ਉਸ ਸਮੇਂ ਜਿਹੜੀ ਲੜਕੀਆਂ ਦੀ ਪੜ੍ਹਨ ਦੀ ਗਿਣਤੀ ਸੀ ਸਿਰਫ ਨੌ ਸੀ। ਉਸ ਤੋਂ ਹੀ ਅੱਗੇ ਅੱਗੇ ਹੋਰ ਵੱਧਦੇ ਗਏ, ਸਮੇਂ-ਸਮੇਂ ਅਨੁਸਾਰ ਸੁਸਾਇਟੀ ਨੂੰ, ਸਮਾਜ ਨੂੰ ਜਾਗਰੂਕ ਕਰਦੇ ਗਏ ਤੇ ਆਪਣੀ ਸਿੱਖਿਆ ਦੇ ਨਾਲ ਨਾਲ ਹੋਰ ਬੱਚਿਆਂ ਨੂੰ ਵੀ ਜੋੜਦੇ ਗਏ। ਇਸੇ ਤਰ੍ਹਾਂ ਹੀ ਅੱਜ ਜੇਕਰ ਸਾਡੇ ਟੀਚਰ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਜੇ ਕੋਈ ਲੇਡੀ ਜੋਬ ਕਰਦੀ ਹੈ ਜਾਂ ਸਾਡੇ ਪਰਿਵਾਰ ਦੇ ਵਿੱਚ ਜਾਂ ਸਾਡੇ ਸਮਾਜ ਦੇ ਵਿੱਚ ਕੋਈ ਲੜਕੀਆਂ ਪੜ੍ਹਦੀਆਂ ਹਨ, ਇਹ ਸਿਰਫ ਮਾਤਾ ਸਵਿਤਰੀ ਬਾਈ ਜੀ ਦੇ ਯੋਗਦਾਨ ਕਰਕੇ ਹੀ ਹੈ। ਔਰ ਆਪਣੇ ਜੀਵਨ ਕਾਲ ਨੂੰ ਸਮਾਪਤ ਕਰਦੇ ਹੋਏ ਇਹ ਦਸ ਮਾਰਚ ਅਠਾਰਾਂ ਸੌ ਸਤਾਨਵੇਂ ਈਸਵੀ ਨੂੰ ਸਾਨੂੰ ਵਿਦਾਇਗੀ ਵਿਛੋੜਾ ਦੇ ਕੇ।